ਫਤੇਗੜ ਚੋੜੀਆਂ 'ਚ ਇਮਾਨਦਾਰੀ ਦੀ ਉਸ ਵੇਲੇ ਦੂਜੀ ਮਿਸਾਲ ਦੇਖਣ ਨੂੰ ਸਾਹਮਣੇ ਆਈ ਜਦੋਂ ਡੇਰਾ ਰੋਡ ਤੇ ਫਤੇਗੜ ਚੋੜੀਆਂ ਵਿੱਚ ਕੋਮੜ ਕਰਿਆਣਾ ਸੋਰ ਵਿਖੇ ਕਿਸੇ ਔਰਤ ਦਾ ਪੈਸੇ ਵਾਲਾ ਪਰਸ ਰਹਿ ਗਿਆ ਸੀ ਜਿਸ ਨੂੰ ਦੁਕਾਨਦਾਰ ਪਰਮਜੀਤ ਸਿੰਘ ਵੱਲੋਂ ਸਾਮ ਕੇ ਰੱਖ ਲਿਆ ਗਿਆ ਅਤੇ ਕਾਫੀ ਦਿਨ ਬਾਅਦ ਬੀਤੇ ਜਾਣ ਦੇ ਬਾਵਜੂਦ ਵੀ ਕੋਈ ਵੀ ਪਰਸ ਲੈਣ ਨਹੀਂ ਆਇਆ ਤਾਂ ਹੁਣ ਦੁਕਾਨਦਾਰ ਵੱਲੋਂ ਮੀਡੀਆ ਦੇ ਸਾਹਮਣੇ ਆ ਕੇ ਐਲਾਨ ਕੀਤਾ ਕਿ ਜਿਸ ਕਿਸੇ ਦਾ ਵੀ ਹੈ ਪਰਸ ਹੈ ਉਹ ਨਿਸ਼ਾਨੀ ਦੱਸ ਕੇ ਆਪਣਾ ਪਰਸ ਲੈ ਜਾ ਸਕਦਾ ਹੈ ਅਗਰ ਇਹ ਕਿਸੇ ਦਾ ਵੀ ਪਰਸ ਨਾ ਹੋਇਆ ਤਾਂ ਕਿਸੇ ਉਹ ਇਹ ਪੈਸੇ ਕਿਸੇ ਲੋੜਵੰਦ ਗਰੀਬ ਨੂੰ ਦੇ ਦੇਵੇਗਾ ਜੀ ਤੁਹਾਡਾ ਕਹਿਣਾ ਹੈ ਕਿ ਤੁਹਾਡੇ ਕੋਲ ਕੋਈ ਲੇਡੀਜ਼ ਪਰਸ ਜਿਹੜਾ ਕਿਸ ਬਾਜ਼ਾਰ ਦਾ ਰਹਿ ਗਿਆ ਤੇ ਕੀ ਆ ਜੀ ਸਾਰਾ ਮਾਮਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਮਜੀਤ ਸਿੰਘ ਘੁੰਮਣ ਕਰਿਆਨਾ ਸਟੋਰ ਡੇਰਾ ਰੋਡ ਫਤਿਹਗੜ ਚੂੜੀਆਂ ਆਪ ਸਭ ਦੇ ਸੰਗਤਾਂ ਦੇ ਚਰਣਾ ਜੀ ਬੇਨਤੀ ਹੈ ਕਿ ਅੱਜ ਤੋਂ ਹਫਤਾ ਪਹਿਲਾਂ ਦੁਕਾਨ ਤੇ ਕਾ ਕਾਫੀ ਰੱਜ ਸੀਗਾ ਕੋਈ ਲੇਡੀਜ਼ ਇਦਾਂ ਸੌਦਾ ਲੈਣ ਆਏ ਸਾਨੂੰ ਨਹੀਂ ਪਤਾ ਕਿ ਇਹ ਪਰਸ ਕੌਣ ਇੱਥੇ ਛੱਡ ਗਿਆ ਸ਼ਾਮ ਨੂੰ ਅਸੀਂ ਦੁਕਾਨ ਬੰਦੋਂਗੇ ਤੇ ਪਰਸ ਇੱਥੇ ਦੁਕਾਨ ਤੇ ਪਿਆ ਸੀਗਾ ਸੋ ਹਫਤਾ ਇੱਕ ਪਹਿਲਾਂ ਦੀ ਗੱਲ ਆ ਸੋ ਅਸੀਂ ਦੇਖ ਕੇ 2-4 ਦਿਨ ਤੇ ਕੋਈ ਨਹੀਂ ਆਇਆ ਮਿਲ ਕੇ ਅਸੀਂ ਆਪਣੀ ਇੱਕ ਛੋਟੀ ਜੀ ਵੀਡੀਓ ਪਾਈ ਉਸ ਵੀਡੀਓ ਨੂੰ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ ਜੋ ਸਾਡੇ ਦੇ ਨਗਰ ਦੇ ਹਨ ਪੱਤਰਕਾਰ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ ਸੋ ਮੈਂ ਚਰਣਾ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੀ ਇਹ ਪਰਸ ਲੈਡੀ ਪਰਸ ਛੱਡ ਗਏ ਹਨ ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋ ਘੁੰਮਣ ਕਰਾਣਾ ਸਟੂਡੀਓ ਰੋਡ ਤੋਂ ਲਿਜਾ ਸਕਦਾ ਹੈ ਭਾਈ ਪੰਜੀ ਸਿੰਘ ਜੀ ਜੇਕਰ ਤੁਹਾਡੇ ਕੋਲ ਹਫਤੇ 10 ਦਿਨ 20 ਦਿਨ ਤੱਕ ਕੋਈ ਕਿੰਨੇ ਦਿਨ ਵੇਟ ਕਰੋਗੇ ਜੇ ਨਹੀਂ ਆਉਂਦਾ ਤੇ ਫਿਰ ਇਸ ਪੈਸੇ ਦਾ ਕੀ ਕਰੋਗੇ ਅਸੀਂ ਘੜ ਦੋ ਤੁਹਾਡੇ ਵੀ 1 ਮਹੀਨਾ ਢੀ ਕਰਾਂਗੇ ਹੋਰ ਅਗਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਇਹ ਅਸੀਂ ਪੈਸੇ ਜਿਹੜਾ ਉਹ ਮੌਤ ਮੇਰ ਬੰਦਿਆਂ ਦੀ ਹਜੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋਡ ਵੰਦੋ ਜਿਹੜੇ ਆ ਪੈਸੇ ਮੁਹਈਆ ਕਰ ਦੇਵਾਂਗੇ। ਇੱਕ ਨਾ ਐਡਰੈਸ ਬੋਲ ਰਿਹਾ। ਡੀਰਾ ਰੋਡ ਹਵੇਲੀਆਂ ਹੁਮਨ ਕਰਿਆਨਾ ਸਟੋਰ ਫਤੇਗੜ ਚੋੜੀਆਂ ਫੋਨ ਨੰਬਰ 85604 50910